ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਬੋਲੇ ਸੋ ਨਿਹਾਲ। ਗੁਰੂ ਗੋਬਿੰਦ ਸਿੰਘ, ਗੁਰੂ
ਜੇਬ ਅੰਦਰਲੀ ਵੱਡੀ ਹੈ ਕਿ ਛੋਟੀ?
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ।
ਬੋਲੇ ਸੋ ਨਿਹਾਲ।
ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਬੋਲੇ ਮਨਜ਼ੂਰ ਗੁਰੂ ਗੋਬਿੰਦ ਸਿੰਘ।
ਮੈਂਬਰ ਪ੍ਰਬੰਧਕ ਕਮੇਟੀ ਹਲਕਾ ਬਟਾਲਾ। ਅੱਜ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਨਮ ਦਿਹਾੜੇ ਦੇ ਸਮੁੱਚੇ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਮਹਾਰਾਜ ਸੱਚੇ ਪਾਤਸ਼ਾਹ ਬਟਾਲੇ ਦੀ ਧਰਤੀ ਦੇ ਮਿਹਰ ਭਰੇ ਹੱਥ ਰੱਖਿਓ, ਇੱਕ ਮਾਨ ਸਤਿਕਾਰ ਬਖਸ਼ਿਓ ਮਹਾਰਾਜ, ਤੰਦਰੁਸਤੀ ਬਖਸ਼ਿਓ ਸਭ ਦੀ। ਇਹ ਮਹਾਰਾਜ ਖੁਸ਼ੀਆਂ ਭਰਾ ਦਿਹਾੜਾ, ਖੁਸ਼ੀਆਂ ਭਰਾ ਨਵਾਂ ਸਾਲ ਜਿਹੜਾ ਲੰਘੇ। ਮਹਾਰਾਜ ਤੁਹਾਡੇ ਚਰਨਾਂ 'ਚ ਨਮਸਕਾਰ ਕਰਨਾ ਹੈ। ਧਰਤੀ ਜਿਹੜੀ ਲੋਕੀ ਸਾਰੇ ਆਏ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖਿਓ। ਮੈਂ ਇੱਕ ਚੀਜ਼ ਨਾਲੇ ਬਟਾਲੇ ਦੇ ਕਮਿਸ਼ਨਰ ਸਾਹਿਬ ਨੂੰ ਤੇ ਬਟਾਲੇ ਨਗਰ ਪਾਲਿਕਾ ਨੂੰ ਕਹਾਂ, ਜਿਹੜਾ ਇੰਚਾਰਜ ਮਹਾਰਾਜ ਕਮਿਸ਼ਨਰ ਸਾਹਿਬ ਆਸਿਮ ਸਾਹਿਬ ਨੇ, ਬਾਵਜੂਦ ਕਹਿਣ ਦਾ, ਚਿੱਠੀ ਪੱਤਰ ਦੇਣ ਦੇ ਵੀ ਸਫਾਈ ਦਾ ਨਾਕਾਮ ਹੋਏ ਨੇ ਮਹਾਰਾਜ। ਇਹ ਕੋਈ ਇਹਨਾਂ ਨੂੰ ਪਤਾ ਨਹੀਂ ਕਿਹੜੇ ਗੁਰੂ ਦਾ ਜਨਮ ਦਿਨ ਹੈ, ਜਿਹਨੇ ਸਭ ਕੁਝ ਕੌਮ ਵਾਸਤੇ ਵਾਰਤਾ। ਪਰ ਇਹ ਖਿਆਲ ਰੱਖਣਾ ਚਾਹੀਦਾ ਹੈ ਖਾਸ ਤੌਰ ਤੇ ਐਸਡੀਐਮ ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ। ਇੱਥੋਂ ਦੇ ਸੈਂਟਰੀ ਇੰਸਪੈਕਟਰ ਮੈਂ ਕਿਹਾ ਸੁਪਰਡੈਂਟ ਨੂੰ ਮਿਲ ਕੇ ਆਇਆ, ਚਿੱਠੀ ਪੱਤਰ ਦੇ ਆਇਆ, ਪਰ ਨਹੀਂ ਕੀਤਾ। ਪਰ ਜੇ ਨਹੀਂ ਤਾਂ ਬਟਾਲੇ ਧਰਤੀ ਪੈਂਦੀ ਹੈ, ਸਾਨੂੰ ਵੀ ਲਾਹਨਤਾਂ ਪਾਉਂਦੀ, ਸਮਾਜ ਨੂੰ ਵੀ ਲਾਹਨਤਾਂ ਪਾਉਂਦੀ ਹੈ ਤੇ ਇੱਥੋਂ ਦੇ ਮੁਲਾਜ਼ਮਾਂ ਨੂੰ ਵੀ ਪਾਉਂਦੀ ਹੈ। ਇਹ ਬਹੁਤ ਮਾੜਾ ਕੰਮ ਇਹਨਾਂ ਵਾਸਤੇ। ਜੇ ਇੱਦਾਂ ਹੀ ਕਰਨਗੇ ਤੇ ਕੋਈ ਚੰਗੀ ਗੱਲ ਨਹੀਂ ਹੈਗੀ। ਜੋ ਵੀ ਆ ਜੇ ਕਰਨ ਦੇ ਬਾਵਜੂਦ, ਕਹਿਣ ਦੇ ਬਾਵਜੂਦ ਨਹੀਂ ਕੰਮ ਹੋਇਆ, ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੇ ਮਿਹਰ ਤੇ ਸਰਬੱਤ ਬਖਸ਼ੇ ਇਹਨਾਂ ਇਹੋ ਜਿਹੇ ਬੰਦਿਆਂ ਨੂੰ, ਇਹੋ ਜਿਹੇ ਅਫਸਰਾਂ ਨੂੰ। ਇੱਥੋਂ ਦੇ ਰਹਿਣ ਦੇ ਕਾਬਲ ਹੀ ਹੈ ਨਹੀਂ ਕਿ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਬਾਵਜੂਦ ਕਹਿਣ ਦੇ ਕੁਛ ਨਹੀਂ ਕੀਤਾ ਇਹਨਾਂ ਨੇ। ਅੱਜ ਸਮਾਜ ਸਮੁੱਚੀ ਸਾਡੀ ਜਿਹੜੀ ਰੋਸ ਪ੍ਰਗਟ ਕਰਦੀ ਪਈ ਹੈ, ਉਹ ਸਾਨੂੰ ਵੀ ਲਾਹਨਤਾਂ ਪਾਉਣ ਡਈ, ਉਹ ਸਾਨੂੰ ਉਹ ਸਾਡੇ ਦੁਆਲੇ ਹੁੰਦੇ ਵੀ ਤੁਹਾਡਾ ਪ੍ਰਬੰਧ ਕੀ ਹੈ। ਇਹ ਮਾੜਾ ਅਫਸਰ ਜਿਹੜੇ ਨੇ, ਇਹਨਾਂ ਦੀ ਸਾਰੀ ਨਾਕਾਮੀ ਹੈ, ਸਾਰੀ ਨਕਾਮੀ ਕੀਤਾ ਇਹਨਾਂ ਨੇ। ਇਹ ਬਾਵਜੂਦ ਕਹਿਣ ਦੇ ਇਹਨਾਂ ਕੀਤਾ ਨਹੀਂ। ਬਹੁਤਾ ਕੋਈ ਨਾ ਕਹਿਣਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਰਵਿੰਦਰ ਆਪਣੇ ਸਮੂਹ ਸਟਾਫ ਸਿਵਲ ਹਸਪਤਾਲ ਬਟਾਲਾ ਵੱਲੋਂ ਸਮੂਹ ਸੰਗਤਾਂ ਨੂੰ ਆਪਣੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਅੱਜ ਨਗਰ ਕੀਰਤਨ ਨਿਕਲ ਰਿਹਾ। ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ। ਮੇਰੇ ਸਟਾਫ ਵੱਲੋਂ ਜੋ ਸੇਵਾ ਕੀਤੀ ਜਾ ਰਹੀ ਹੈ ਇਸ ਦੀ ਠੀਕ ਹੈ, ਗੁਰੂ ਜੀ ਉਸ ਨੂੰ ਪ੍ਰਵਾਨ ਕਰਨ, ਠੀਕ ਹੈ, ਤੇ ਸਾਰੇ ਪਰਿਵਾਰ ਨੂੰ, ਸਾਡੇ ਸਿਵਲ ਹਸਪਤਾਲ ਦੇ ਉਹਨਾਂ ਸੁੱਖ ਸ਼ਾਂਤੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।